ਤੰਗ ਕਰਨਾ ਸ਼ੁਰੂ, ਹੈ ਨਾ? ਆਉਂਦੇ ਨੇ ਸਾਰਾ ਹੁਣੇ ਪ੍ਰਭ ਨੇ ਸੈਟਿੰਗ ਕੀਤੀ ਸੀ ਤੇ ਸਾਰਾ ਖਲਾਰਾ ਪਾਤਾ ਤੂੰ। ਇੰਨਾ ਪਹਿਲਾਂ ਸਵੇਰੇ ਪੱਗ ਬੰਨ੍ਹਦਾ ਰਿਹਾ, ਸਿੱਖਦਾ ਰਿਹਾ ਤੇ ਹੁਣ ਪੈਂਟਾਂ ਚੇਂਜ ਕਰਨ ਤੇ ਹੋ ਗਿਆ। ਕਦੀ ਕੋਈ ਕੱਪੜਾ ਪਾਉਂਦਾ, ਕਦੀ ਕੋਈ ਕੱਪੜਾ ਪਾਉਂਦਾ। ਕਿੱਧਰ ਨੂੰ ਚੱਲਿਆ ਹੁਣ, ਕਿੱਧਰਲੀ ਤਿਆਰੀ ਆ?
ਪਿੰਡ ਦੀ।
ਪਿੰਡ ਕਿੱਥੇ? ਸਾਈਕਲ ਲੈ ਕੇ ਕਿਤੇ ਨਹੀਂ ਜਾਣਾ। ਇੱਕ ਤਾਂ ਧੁੱਪ ਬਹੁਤ ਆ ਤੇ ਨਾਲੇ ਪਿੰਡ 'ਚ ਕਿਤੇ ਨਹੀਂ ਜਾਣਾ, ਘਰੇ ਰਹਿਣਾ ਇੱਥੇ। ਚਲੋ।
ਦੋਸਤ ਘਰੇ।
ਬੇਸ਼ੱਕ ਕਲਾਸ ਪੜ੍ਹਾਈ ਪੇਪਰ ਹੋ ਗਿਆ, ਫ੍ਰੀ ਆ ਹੁਣ ਤੂੰ, ਤੇ ਐਂ ਥੋੜ੍ਹਾ ਐਵੇਂ ਪਿੰਡ 'ਚ ਤੁਰੇ ਫਿਰਨਾ। ਕਿਤੇ ਨਹੀਂ ਜਾਣਾ ਗਾ। ਚੱਲ ਸਾਰਾ ਖਲਾਰਾ ਸੈੱਟ ਉਵੇਂ ਹੀ ਕਰ। ਕੁੜੀ ਨੇ ਸਾਰਾ ਖਲਾਰਾ ਚੱਕਿਆ ਸੀ, ਹੁਣ ਤੂੰ ਪਾਤਾ ਸਾਰਾ ਖਲਾਰਾ। ਸਹੀ ਢੰਗ ਨਾਲ ਕਰ। ਸਾਰੇ ਢੋਅ ਵਾਲੇ ਕੱਪੜੇ ਖਲਾਰੇ ਪਾ ਕੇ ਰੱਖਤੇ ਆ। ਹੁਣ ਤੈਂ ਕਿਹਨੇ ਮਾਰਨੀਆਂ ਇਹਦੀਆਂ?
ਕਿਉਂ, ਅਸੀਂ ਕਾਹਤੋਂ?
ਅਸੀਂ ਤੂੰ ਖਲਾਰਾ ਪਾਇਆ, ਐਂ ਥੋੜ੍ਹਾ ਕੱਲੀਆਂ ਕੁੜੀਆਂ ਨੇ ਥੋੜ੍ਹਾ ਕੰਮ ਕਰਨੇ ਹੁੰਦੇ, ਮੁੰਡੇ ਵੀ ਕੰਮ ਕਰਦੇ ਆ।
ਮੈਂ ਤਾਂ ਪਾਈਦਾ ਹੀ ਨਹੀਂ।
ਕੰਮ ਕਰਨਾ ਸਿੱਖ, ਤੂੰ ਵੀ ਆਪਦੀ ਵਾਈਫ ਨਾਲ ਕੰਮ ਕਰਾਇਆ ਕਰਨਾ। ਸਹੀ ਢੰਗ ਨਾਲ ਲਾ ਢੋਅ ਨੂੰ, ਵੇਖ ਅੱਧਾ ਕੱਪੜਾ ਬਾਹਰ ਆ। ਚੱਲ ਸੈੱਟ ਕਰ।
ਪਰਨੇ ਵੀ ਰੱਖੋ।
ਚੱਲ, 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 ਚੱਲ। ਬੱਚਿਆਂ ਨਾਲ ਥੋੜ੍ਹਾ ਸਖਤੀ ਨਾਲ ਪੇਸ਼ ਆਉਣਾ ਚਾਹੀਦਾ, ਕਿਉਂਕਿ ਬੱਚਿਆਂ ਨੂੰ ਜ਼ਿਆਦਾ ਫਰੀਡਮ ਦੇਵਾਂਗੇ ਨਾ, ਉਹ ਵਿਗੜਨਗੇ ਹੀ। ਇਸ ਲਈ ਥੋੜ੍ਹਾ ਜਿਹਾ ਉਹਨਾਂ ਨੂੰ ਕਰਨਾ ਚਾਹੀਦਾ। ਜੇ ਆਪਾਂ ਕੁੜੀਆਂ ਨੂੰ ਝਿੜਕਦੇ, ਮੁੰਡਿਆਂ ਨੂੰ ਵੀ ਝਿੜਕਣਾ ਚਾਹੀਦਾ, ਹੈ ਨਾ? ਮੇਰੀ ਸੋਚ ਤਾਂ ਐਵੇਂ ਦੀ ਆ ਵੀ ਬੱਚਿਆਂ ਨੂੰ ਥੋੜ੍ਹਾ ਕੰਟਰੋਲ 'ਚ ਰੱਖੋ। ਸਾਡੇ ਤਾਂ ਵੈਸੇ ਰਹਿੰਦੇ ਨਹੀਂ, ਹੁਣ ਮੈਨੂੰ ਲੱਗਦਾ ਕਿ ਇਹਨਾਂ ਨੂੰ ਥੋੜ੍ਹੇ ਡੰਡੇ ਦੀ ਘਾਟ ਆ, ਹੈ ਨਾ? ਇਹ ਕਹਿੰਦੇ ਨੇ, "ਮੰਮੀ ਤਾਂ ਵੀਡੀਓ ਬਣਾਉਂਦੀ ਰਹਿੰਦੀ ਆ, ਮੰਮੀ ਨੂੰ ਕੀ ਆ?" ਆਪੇ ਬਸ ਕਹਿੰਦੇ ਆ, ਹਟ ਜਾਂਦੇ ਆ, ਪਰ ਸ਼ਰਾਰਤਾਂ ਕਰਦੇ ਆ ਜਿਹੜੀਆਂ, ਹੁਣ ਇਹਨਾਂ ਦੇ ਕੰਟਰੋਲ ਕਰਨਾ ਪੈਣਾ। ਹੁਣ ਤੂੰ ਚੱਲਿਆ, ਕਿੱਥੇ ਚੱਲਿਆ, ਮੈਨੂੰ ਦੱਸ ਦੇ ਸਾਫ਼ ਸਾਫ਼।
ਮੈਂ ਤੇ ਹਰਗੁਣ ਦੱਸਿਆ।
ਨਹੀਂ, ਆਪਣੀ ਗਲੀ ਗਲੀ 'ਚ ਰਹਿਣਾ, ਹੋਰ ਕਿਤੇ ਜਾਣਾ ਨਹੀਂ ਆ, ਠੀਕ ਆ? ਦੂਰ ਨਹੀਂ ਜਾਣਾ, ਫਿਰ ਤੇਰੇ ਪਾਪਾ ਮੈਨੂੰ ਬੋਲਦੇ ਆ, ਠੀਕ ਹੈ ਨਾ? ਚੱਲ ਪ੍ਰਭ, ਤੂੰ ਕੱਪੜੇ ਰੱਖਣੇ ਸ਼ੁਰੂ ਕਰ, ਆਪਾਂ ਕੱਪੜਿਆਂ ਦੀ ਕਟਿੰਗ ਕਰੀਏ। ਜਲਦੀ ਆ ਜੀਂ, ਦੂਰ ਨਾ ਜਾਈਂ, ਠੀਕ ਆ? ਸੜਕ ਤੇ ਤਾਂ ਬਿਲਕੁਲ ਨਹੀਂ ਜਾਣਾ। ਚਲੋ ਬੇਟਾ, ਆਪਾਂ ਕੱਪੜੇ ਸਟਾਰਟ ਕਰੀਏ ਕੱਟਣੇ।
ਹਾਂਜੀ।
ਚਲੋ ਰੱਖੋ ਫਿਰ। ਇਹ ਕੀ ਹੈ? ਜਵੈਲਰੀ ਖੋਲ੍ਹ ਲਈ ਹੁਣ, ਇਹ ਪਾਉਣੀ ਸੀਗੀ?
ਉਹ ਤਾਂ ਵੈਸੇ ਹੀ ਸੈੱਟ ਕਰਕੇ ਰੱਖੀ।
ਹਾਂ, ਚਲੋ, ਕੱਪੜੇ ਜਿਹੜੇ ਕੋਈ ਆਪਾਂ ਕਟਿੰਗ ਕਰਨੇ ਆ, ਦੋ ਸੂਟ ਕਟਿੰਗ ਕਰਾਂਗੇ ਆਪਾਂ, ਨਾਲੇ ਤਾਂ ਤੁਸੀਂ ਥੋੜ੍ਹਾ ਸਿੱਖ ਲਓਗੇ ਵੀ ਦਿਮਾਗ 'ਚ ਆ ਜੂ। ਇੱਕਦਮ ਤਾਂ ਨਹੀਂ ਸਿੱਖਿਆ ਜਾਣਾ, ਪਰ ਟਾਈਮ ਤਾਂ ਜ਼ਰੂਰ ਲੱਗਣਗੇ। ਚਲੋ ਕੋਈ ਨਹੀਂ, ਰੱਖੋ ਸਾਰਾ ਕੁਛ। ਆ ਚੌਕ ਵਗੈਰਾ ਵੀ ਸਾਰਾ ਕੁਛ ਰੱਖ। ਆਪਣੀ ਬੁੱਕ ਲੈ ਕੇ ਆ, ਨੋਟ ਜਿੱਥੇ ਆਪਾਂ ਲਿਖਿਆ ਹੁੰਦਾ ਨਾਪ, ਉਹ ਲੈ ਕੇ ਆਓ। ਤੇ ਇੱਕ ਵਾਰੀ ਤਾਂ ਆਪਾਂ ਸਾਰੇ ਸੂਟ ਨਹੀਂ ਨਾ ਕੱਟ ਸਕਦੇ, ਤੇ ਇਸ ਲਈ ਦੋ ਹੀ ਰੱਖ, ਦੋ ਹੀ ਕਟਿੰਗ ਕਰਾਂਗੇ। ਜਿਹੜੇ ਜਲਦੀ ਵਾਲੇ ਉਹ ਰੱਖ ਲਓ। ਸੂਟ ਸਾਰੇ ਅੱਗੇ ਲਾਈਨਿੰਗ ਵਾਲੇ, ਟਾਈਮ ਤਾਂ ਲੱਗ ਹੀ ਜਾਣਾ, ਤੇ ਇਸ ਲਈ ਆਪਾਂ ਦੋ ਕੱਟ ਕਰ ਲੈਂਦੇ ਹਾਂ, ਇੱਕ ਸਟਿਚ ਕਰ ਦਾਂਗੇ ਅੱਜ, ਇੱਕ ਬਾਅਦ 'ਚ, ਹੈ ਨਾ? ਤਰਪਾਈ ਕਰਨੀ ਸਿੱਖਣੀ ਆ ਤਾਂ ਕਿ ਮੇਰੀ ਵੀ ਹੈਲਪ ਹੋ ਜੇ ਤੇ ਤੈਨੂੰ ਵੀ ਆ ਜਾਊਗੀ ਤਰਪਾਈ ਕਰਨੀ। ਤੇ ਕੁੜੀਆਂ ਨੂੰ ਹੁਣ ਤਾਂ ਤਰਪਾਈ ਵੀ ਨਹੀਂ ਆਉਂਦੀ। ਬੇਸ਼ੱਕ ਘਰ ਘਰ ਕੁੜੀਆਂ ਸਿਲਾਈ ਵਾਲੀਆਂ, ਜਿੰਨਾ ਕੁੜੀਆਂ ਨੂੰ ਸਿਲਾਈ ਆਉਂਦੀ ਉਹ ਬਹੁਤ ਵਧੀਆ, ਤੇ ਜਿਨ੍ਹਾਂ ਨੂੰ ਨਹੀਂ ਆਉਂਦੀ ਉਹਨਾਂ ਨੂੰ ਤਰਪਾਈ ਵੀ ਨਹੀਂ ਆਉਂਦੀ। ਸਿੱਖਣਾ ਸਾਰਾ ਕੁਛ ਚਾਹੀਦਾ, ਹੈ ਨਾ? ਤੇ ਚਲੋ ਕੋਈ ਨਹੀਂ।
ਚਲੋ ਜੀ, ਅਸੀਂ ਲੱਗੇ ਹਾਂ ਸੂਟ ਕਟਿੰਗ ਕਰਨ। ਸਿਖਾਉਂਦੇ ਹਾਂ ਬੱਚਿਆਂ ਨੂੰ ਮਾੜਾ ਮੋਟਾ ਕੁਛ, ਸ਼ੁਰੂ ਕਰਦੇ ਹਾਂ ਸਿੱਖਣਾ। ਇਹਨਾਂ ਦਾ ਦਿਮਾਗ ਦੇ ਬੇਸ 'ਤੇ ਹੁੰਦਾ ਵਾ, ਜਿਹਦਾ ਮਨ ਕਰੇ ਉਹ ਸਿੱਖ ਲੈਂਦਾ, ਜਿਹਦਾ ਨਹੀਂ ਤਾਂ ਨਹੀਂ। ਕੋਸ਼ਿਸ਼ ਜ਼ਰੂਰ ਕਰਾਂਗੇ ਵੀ ਬੱਚਿਆਂ ਨੂੰ ਸਿਲਾਈ ਵੀ ਆਉਣੀ ਚਾਹੀਦੀ, ਕੁੜੀਆਂ ਨੂੰ। ਓਕੇ, ਬਾਏ, ਠੀਕ ਹੈ ਜੀ।